Rupinder Kaur ਦੀ ਗ੍ਰਿਫਤਾਰੀ ਹੋ ਚੁੱਕੀ ਸੀ ਤੇ ਉਸ ਦਾ ਜਿਹੜਾ ਸਾਥੀ ਸੀ ਹਰਕਮਲਪ੍ਰੀਤ। ਵੀਰਿੰਦਰ ਕੌਰ ਜੋ ਮੁਹੱਲਾ ਖੋਖਰਾਂ ਦੀ ਰਹਿਣ ਵਾਲੀ ਹੈ, ਜਿਹੜੀ ਰੁਪਿੰਦਰ ਦੀ ਬੈਸਟ ਫਰੈਂਡ ਸੀ, ਤੇ ਇਹ ਸਾਡੀ ਇਨਵੈਸਟੀਗੇਸ਼ਨ 'ਚ ਆ ਚੁੱਕਾ ਸੀ ਵੀ ਇਹਨੂੰ ਵੀ ਕਿਸੇ ਐਂਗਲ ਤੇ ਇਸ ਮਰਡਰ ਬਾਰੇ ਜਾਣਕਾਰੀ ਸੀ। ਕ੍ਰਾਈਮ ਦੇ ਵਿੱਚ ਇਹਦਾ ਇਹ ਪਾਰਟ ਹੈ ਵੀ ਇਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੀ, ਇਹਨੇ ਕਿਸੇ ਨੂੰ ਇਨਫੋਰਮ ਨਹੀਂ ਕੀਤਾ ਵੀ ਉਸ ਨੂੰ ਜੇਕਰ ਇਹ ਇਨਫੋਰਮ ਕਰਦੀ ਤਾਂ ਇਹ ਜਿਹੜਾ ਮਰਡਰ ਟਲ ਸਕਦਾ ਸੀ। ਹੁਣ ਅਸੀਂ ਇਹਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਲੈ ਕੇ ਉਹਦੇ ਪੁੱਛਗਿੱਛ ਕੀਤੀ ਜਾਏਗੀ ਵੀ ਇਹਦਾ ਕੀ ਕੀ ਰੋਲ ਰਿਹਾ ਹੈ। ਜਿਹੜੀ ਵੀਰਿੰਦਰ ਕੌਰ ਜਿਹਦੀ ਅਸੀਂ ਅਰੈਸਟ ਪਾਈ ਹੈ, ਇਹ ਰੁਪਿੰਦਰ ਦੀ ਬਹੁਤ ਅੱਛੀ ਫਰੈਂਡ ਸੀ ਤੇ ਇਹ ਇਕੱਠੀਆਂ ਪਲੱਸ 2 ਦੀਆਂ ਇੱਕ ਪੁਰਾਣੀਆਂ ਸਟੂਡੈਂਟ ਸੀ, ਇੱਕ ਸਕੂਲ 'ਚ ਪੜ੍ਹੀਆਂ ਹੋਈਆਂ ਸੀ।
ਇੱਕ ਚਰਚਾ ਚੱਲੀ, ਹਾਲਾਂਕਿ ਉਹ ਤੁਹਾਡੇ ਨਾਲ ਰਿਲੇਟਡ ਨਹੀਂ, ਵੀ ਜੇਲ੍ਹ ਦੇ ਵਿੱਚ ਰੁਪਿੰਦਰ ਨੂੰ ਵੀਆਈਪੀ ਸਹੂਲਤਾਂ ਮਿਲਦੀਆਂ।
ਸਮਝ ਇਸ ਤਰ੍ਹਾਂ ਦਾ ਕਦੀ ਵੀ ਨਹੀਂ ਹੁੰਦਾ। ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਕੋਈ ਅਕਿਊਜ਼ਡ ਆਉਂਦਾ, ਦੋਸ਼ੀ ਆਉਂਦਾ ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਵਾਲਾ, ਤੇ ਉਹਨੂੰ ਕਿਸੇ ਤਰ੍ਹਾਂ ਦੇ ਕੋਈ ਰਿਲੀਫ ਨਹੀਂ ਦਿੱਤਾ ਜਾਂਦਾ।
ਬਹੁਤ ਚਰਚਿਤ ਕੇਸ ਸੁੱਖਣ ਵਾਲੇ ਪਿੰਡ ਦਾ, ਜਿਹਦੇ ਵਿੱਚ ਇੱਕ ਪਤਨੀ ਆਪਣੇ ਆਸ਼ਕ ਨਾਲ ਰਲ ਕੇ ਆਪਣੇ ਪਤੀ ਦਾ ਕਤਲ ਕਰਦੀ ਹੈ। ਉਸ ਮਾਮਲੇ ਦੇ ਵਿੱਚ ਇਸ ਤੋਂ ਪਹਿਲਾਂ ਤਿੰਨ ਲੋਕਾਂ ਦੀ ਗ੍ਰਿਫਤਾਰੀ ਹੋਈ ਸੀ। ਪਹਿਲਾਂ ਉਸ ਲੜਕੀ Rupinder Kaur ਦੀ, ਫਿਰ ਉਹਦੇ ਆਸ਼ਕ ਦੀ ਤੇ ਫਿਰ ਤੀਜਾ ਉਹ ਵਿਅਕਤੀ ਜਿਹੜਾ ਗੱਡੀ ਲੈ ਕੇ ਆਇਆ ਸੀ। ਪਰ ਹੁਣ ਇੱਕ ਚੌਥੀ ਗ੍ਰਿਫਤਾਰੀ ਹੋਈ ਹੈ। ਉਹ ਗ੍ਰਿਫਤਾਰੀ ਕਿਹਦੀ ਹੋਈ ਹੈ? ਕੀ ਆਮ ਲੋਕਾਂ ਨੂੰ ਇਹ ਲੱਗ ਰਿਹਾ ਸੀ ਕਿ ਮਾਮਲਾ ਖਤਮ ਹੋ ਗਿਆ, ਪਰ ਪੁਲਿਸ ਦੀ ਜਾਂਚ ਹਾਲੇ ਵੀ ਚੱਲ ਰਹੀ ਹੈ। ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਡੀਐਸਪੀ ਤਰਲੋਚਨ ਸਿੰਘ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ
ਸਰ, ਇਸ ਤੋਂ ਪਹਿਲਾਂ ਤਿੰਨ ਗ੍ਰਿਫਤਾਰੀਆਂ ਹੋਈਆਂ ਸੀ, ਚੌਥੀ ਗ੍ਰਿਫਤਾਰੀ ਕਿਹਦੀ ਹੋਈ ਹੈ ਜੀ ਤੇ ਕੀ ਰੋਲ ਆ ਉਸ ਦਾ ਇਸ ਮਾਮਲੇ?
ਇਹਦੇ ਵਿੱਚ ਜਿਹੜੇ ਮੇਨ ਦੋਸ਼ੀ Rupinder Kaur ਦੀ ਗ੍ਰਿਫਤਾਰੀ ਹੋ ਚੁੱਕੀ ਸੀ ਤੇ ਉਸ ਦਾ ਜਿਹੜਾ ਸਾਥੀ ਸੀ ਹਰਕਮਲਪ੍ਰੀਤ, ਤੇ ਜਿਹੜਾ ਹਰਕਮਲਪ੍ਰੀਤ ਦਾ ਨਾਲ ਅੱਗੇ ਦੋਸਤ ਆਇਆ ਸੀਗਾ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਗ੍ਰਿਫਤਾਰੀ ਕਰ ਚੁੱਕੇ ਹਾਂ। ਇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਜਿਹੜੀ ਕੰਟੀਨਿਊ ਚੱਲ ਰਹੀ ਸੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਸਾਨੂੰ ਵੀਰਿੰਦਰ ਕੌਰ ਜੋ ਮੁਹੱਲਾ ਖੋਖਰਾਂ ਦੀ ਰਹਿਣ ਵਾਲੀ ਹੈ, ਜਿਹੜੀ ਰੁਪਿੰਦਰ ਦੀ ਬੈਸਟ ਫਰੈਂਡ ਸੀ, ਤੇ ਇਹ ਸਾਡੀ ਇਨਵੈਸਟੀਗੇਸ਼ਨ 'ਚ ਆ ਚੁੱਕਾ ਸੀ ਵੀ ਇਹਨੂੰ ਵੀ ਕਿਸੇ ਐਂਗਲ ਤੇ ਇਸ ਮਰਡਰ ਬਾਰੇ ਜਾਣਕਾਰੀ ਸੀ ਤੇ ਉਸ 'ਤੇ ਹੀ ਕੰਮ ਵਰਕਆਊਟ ਕਰ ਰਹੇ ਸਾਂ। ਤੇ ਕੱਲ੍ਹ ਅਸੀਂ ਇਹਨੂੰ ਨੋਮੀਨੇਟ ਕਰਕੇ ਅੱਜ ਇਹਦੀ ਅਸੀਂ ਅਰੈਸਟ ਪਾ ਲਈ, ਕਿਉਂਕਿ ਇਹਦੇ ਵਿੱਚ ਇਹ ਆ ਵੀ ਇਹਦੇ ਵਿੱਚ ਇਹ ਅਸੀਂ ਦੱਸਦੇ ਹਾਂ ਵੀ ਜਿਹੜੀ ਵੀਰਿੰਦਰ ਕੌਰ ਜਿਹਦੀ ਅਸੀਂ ਅਰੈਸਟ ਪਾਈ ਹੈ, ਇਹ ਰੁਪਿੰਦਰ ਦੀ ਬਹੁਤ ਅੱਛੀ ਫਰੈਂਡ ਸੀ ਤੇ ਇਹ ਇਕੱਠੀਆਂ ਪਲੱਸ 2 ਦੀਆਂ ਇੱਕ ਪੁਰਾਣੀਆਂ ਸਟੂਡੈਂਟ ਸੀ, ਇੱਕ ਸਕੂਲ 'ਚ ਪੜ੍ਹੀਆਂ ਹੋਈਆਂ ਸੀ। ਤੇ ਜਿਹੜੀ ਰੁਪਿੰਦਰ ਇਹ ਪਲੱਸ 2 ਤੋਂ ਬਾਅਦ ਬਾਹਰ ਚਲੀ ਜਾਂਦੀ ਹੈ ਤੇ ਜਦੋਂ ਬਾਹਰੋਂ ਵਾਪਸ 25 'ਚ ਆਉਂਦੀ ਹੈ ਤਾਂ ਫਿਰ ਦੁਬਾਰਾ ਇਹਦੇ ਨਾਲ ਫਰੈਂਡ ਚੰਗੇ ਦੋਸਤੋਂ ਕਰਕੇ ਫਿਰ ਇਹਨਾਂ ਦਾ ਆਪਸ 'ਚ ਵਰਤੋਂ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਇਹ ਕ੍ਰਾਈਮ ਦੇ ਵਿੱਚ ਇਹਦਾ ਇਹ ਪਾਰਟ ਹੈ ਵੀ ਇਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੀ ਤੇ ਬਾਕੀ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹਨੇ ਕਿੱਥੇ ਕਿੱਥੇ ਕੀ ਸਾਥ ਦਿੱਤਾ ਜਾਂ ਜਿੱਥੇ ਵੀ ਇਹਦੀ ਕੋਈ ਇਨਵੋਲਵਮੈਂਟ ਆਉਂਦੀ, ਉਹ ਇੱਕ ਸਾਡਾ ਇਨਵੈਸਟੀਗੇਸ਼ਨ ਦੇ ਵਿੱਚ ਆ ਰਿਹਾ।
ਜੀ।
ਚੱਲ
ਮਤਲਬ ਇਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੀ, ਇਹਦਾ ਇੱਕ ਇਹ ਮਤਲਬ ਕਤਲ ਤਾਂ ਬੇਸ਼ੱਕ ਇਹਨੇ ਨਹੀਂ ਕੀਤਾ, ਪਰ ਇਹਦਾ ਦੋਸ਼ ਇਹ ਵੀ ਹੈ ਕਿ ਇਹਨੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਾਂ ਸੰਬੰਧਿਤ ਘਰਦਿਆਂ ਨੂੰ ਜਾਂ ਕਿਸੇ ਚੀਜ਼ ਨੂੰ ਇਤਲਾਹ ਨਹੀਂ ਦਿੱਤੀ ਭਾਈ ਇਹ ਘਟਨਾ ਹੋ ਸਕਦੀ ਹੈ।
ਬਿਲਕੁਲ, ਇਹਨੂੰ ਜਿਵੇਂ ਪਤਾ ਲੱਗ ਗਿਆ ਸੀ ਜਿਹੜੀ ਮੇਰੀ ਸਹੇਲੀ ਹੈ Rupinder Kaur ਵੀ ਉਹਨੇ ਆਦੇ ਪਤੀ ਦਾ ਪਲੈਨਿੰਗ ਕਰ ਰਹੀ ਹੈ ਮਰਡਰ ਕਰਨ 'ਚ, ਇਹਨੂੰ ਪਤਾ ਲੱਗ ਚੁੱਕਾ ਸੀ। ਪਰ ਇਹਦੀ ਇਹ ਵੀ ਇਨਵੋਲਵਮੈਂਟ ਰਹੀ ਹੈ ਵੀ ਇਹਨੇ ਕਿਸੇ ਨੂੰ ਇਨਫੋਰਮ ਨਹੀਂ ਕੀਤਾ ਵੀ ਉਸ ਨੂੰ ਜੇਕਰ ਇਹ ਇਨਫੋਰਮ ਕਰਦੀ ਤਾਂ ਇਹ ਜਿਹੜਾ ਮਰਡਰ ਟਲ ਸਕਦਾ ਸੀ। ਇਸ ਕਰਕੇ ਜਿਹੜੀ ਇਹਦੀ ਹੁਣ ਇਹ ਗ੍ਰਿਫਤਾਰੀ ਪਾਈ।
ਹੁਣ ਸਰ ਇਸ ਵਕਤ ਇਹ ਕੀ ਕੰਮ ਕਰਦੀ ਸੀ?
ਇਹ ਬਿਲਕੁਲ ਇਹ BSc OTT ਜਿਹਨੂੰ ਕਹਿੰਦੇ ਆਪਾਂ ਆਪਰੇਸ਼ਨ ਥੀਏਟਰ, ਜਿਹੜਾ ਡਗਰੂ ਮੋਗਾ ਵਿਖੇ ਹੈ, ਉੱਥੇ ਇਹ ਸੈਕਿੰਡ ਈਅਰ ਦੀ ਸਟੂਡੈਂਟ ਸੀ, ਮੈਡੀਕਲ ਨਾਲ ਰਿਲੇਟਡ ਇਹ ਕੋਰਸ ਕਰ ਰਹੀ ਸੀ।
ਇਹ ਏਜ ਦਾ ਪਤਾ ਹੈ ਸਰ ਇਹਦੀ ਕਿੰਨੀ ਹੈ?
ਇਹ ਅਨਮੈਰਿਡ, ਇਹਦੀ ਕੋਈ 26 27 ਸਾਲ ਦੇ ਵਿੱਚ ਏਜ, ਕਿਉਂਕਿ ਦੋਨੋਂ ਇਕੱਠੀਆਂ ਸਹੇਲੀਆਂ ਸੀ। ਤੇ ਹੁਣ ਅਸੀਂ ਇਹਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਾਂਗੇ। ਪੇਸ਼ ਕਰਕੇ ਰਿਮਾਂਡ ਲੈ ਕੇ ਉਹਦੇ ਪੁੱਛਗਿੱਛ ਕੀਤੀ ਜਾਏਗੀ ਵੀ ਇਹਦਾ ਕੀ ਕੀ ਰੋਲ ਰਿਹਾ ਹੈ, ਉਹ ਸਾਰਾ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਰੁਪਿੰਦਰ ਦੀ ਏਜ ਵੀ ਇੱਥੇ ਜਾਂ ਉਸ ਦੀ ਵੱਡੀ ਸੀ ਇਹਦੇ ਨੂੰ ਜੀ?
ਬਿਲਕੁਲ, ਜਦੋਂ ਜੇ ਆਪਾਂ ਦੇਖਦੇ ਹਾਂ ਵੀ ਇਹ ਪਲੱਸ 2 ਦੀਆਂ ਦੋਨੋਂ ਫਰੈਂਡ ਸੀ ਤੇ ਇੱਥੇ 27 28 ਸਾਲ ਉਹਦੀ ਵੀ ਇੰਨੀ ਏਜ ਸੀਗੀ, ਇਹ ਉਨੀ ਏਜ ਸੀ ਜੀ।
19। ਠੀਕ ਹੈ। ਇਹਨਾਂ ਦੀ ਗ੍ਰਿਫਤਾਰੀ ਕਦੋਂ ਕੀਤੀ?
ਇਹਨਾਂ ਦੀ ਅਸੀਂ ਅੱਜ ਸਵੇਰੇ ਇਹਨੂੰ ਕੱਲ੍ਹ ਅਸੀਂ ਨੋਮੀਨੇਟ ਕੀਤਾ ਸੀ ਤੇ ਅੱਜ ਇਹਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ।
ਅਰੈਸਟ ਕਰ ਚੁੱਕੇ?
ਹਾਂ, ਬਿਲਕੁਲ ਜੀ।
ਜੀ, ਮਤਲਬ ਇੱਕ ਇਹ ਤੋਂ ਥੋੜ੍ਹਾ ਹਟ ਕੇ ਸਵਾਲ ਹੈ, ਇੱਕ ਚਰਚਾ ਚੱਲੀ, ਹਾਲਾਂਕਿ ਉਹ ਤੁਹਾਡੇ ਨਾਲ ਰਿਲੇਟਡ ਨਹੀਂ, ਵੀ ਜੇਲ੍ਹ ਦੇ ਵਿੱਚ ਰੁਪਿੰਦਰ ਨੂੰ VIP ਸਹੂਲਤਾਂ ਮਿਲਦੀਆਂ। ਸਾਡੀ ਗੱਲ ਸੁਪਰਡੈਂਟ ਸਾਹਿਬ ਨਾਲ ਵੀ ਹੋਈ, ਉਹ ਕਹਿੰਦੇ ਵੀ ਅਜਿਹਾ ਕੁਝ ਨਹੀਂ, ਆਮ ਕੈਦੀਆਂ ਵਾਂਗ ਹੈ। ਕੀ ਪੁਲਿਸ ਸਟੇਸ਼ਨ ਦੇ ਵਿੱਚ ਜਾਂ ਜਦੋਂ ਇਨਵੈਸਟੀਗੇਸ਼ਨ ਹੋ ਰਹੀ ਸੀ ਉਦੋਂ ਇੱਥੇ ਵੀ ਇਹ ਕੋਈ ਚਰਚਾ ਛਿੜੀ ਸੀ ਕੋਈ ਉਹਨੂੰ ਕੋਈ ਖਾਸ ਸਹੂਲਤਾਂ ਦੇਣ ਦੀ ਜਾਂ ਨਹੀਂ ਇਸ ਗੱਲ?
ਨਹੀਂ, ਬਿਲਕੁਲ, ਜੇ ਹੁਣ ਹੀ ਸਾਨੂੰ ਪਿੱਛੇ ਸੋਸ਼ਲ ਮੀਡੀਆ ਦੇਖਣ 'ਚ ਮਿਲਿਆ ਵੀ ਉਹਨੂੰ ਜੇਲ੍ਹ 'ਚ ਸਹੂਲਤਾਂ ਮਿਲੇ, ਇਸ ਤਰ੍ਹਾਂ ਦਾ ਕਦੀ ਵੀ ਨਹੀਂ ਹੁੰਦਾ। ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਵੀ ਕੋਈ ਅਕਿਊਜ਼ਡ ਆਉਂਦਾ, ਦੋਸ਼ੀ ਆਉਂਦਾ, ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਵਾਲਾ, ਤੇ ਉਹਨੂੰ ਕਿਸੇ ਤਰ੍ਹਾਂ ਦੇ ਕੋਈ ਰਿਲੀਫ ਨਹੀਂ ਦਿੱਤਾ ਜਾਂਦਾ। ਜੋ ਇੱਕ ਦੋਸ਼ੀ ਨਾਲ ਵਿਵਹਾਰ ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਜੇਲ੍ਹ ਡਿਪਾਰਟਮੈਂਟ ਦਾ ਆਪਣਾ ਜਿਹੜਾ ਪ੍ਰੋਟੋਕਾਲ ਹੁੰਦਾ, ਉਸ ਦੇ ਵਿੱਚ ਹੀ ਦੋਸ਼ੀਆਂ ਨੂੰ ਰੱਖਿਆ ਜਾਂਦਾ। ਲੇਡੀਜ਼ ਨੂੰ ਲੇਡੀਜ਼ ਵੱਖਰਾ ਹੱਤਾ ਹੈ, ਉਹਦੇ ਵਿੱਚ ਰੱਖਿਆ ਜਾਂਦਾ। ਇਸ ਤਰ੍ਹਾਂ ਮੈਨੂੰ ਨਹੀਂ ਲੱਗਦਾ ਕੋਈ ਜੇਲ੍ਹ ਵੱਲੋਂ ਵੀ, ਕਿਉਂਕਿ ਇਹ ਬਹੁਤ ਹੀਨੀਅਸ ਕ੍ਰਾਈਮ ਹੈ, ਕਿਸੇ ਤਰ੍ਹਾਂ ਦਾ ਕੋਈ ਇਹਨੂੰ ਸਹੂਲਤ ਮਿਲਦੀ ਜਾਂ ਕੋਈ ਨਹੀਂ, ਇਸ ਤਰ੍ਹਾਂ ਦਾ ਕੋਈ ਗੱਲ ਨਹੀਂ ਹੋ ਸਕਦੀ।
ਜਿਵੇਂ ਹੁਣ ਇਹ ਚੌਥਾ ਦੋਸ਼ੀ ਜਿਹੜਾ ਤੁਸੀਂ ਸ਼ਾਮਲ ਕੀਤਾ ਜੀ, ਕੋਈ ਅੱਗੇ ਲੱਗ ਰਿਹਾ ਜਾਂਚ ਦੇ ਵਿੱਚ ਕੋਈ ਹੋਰ ਨਾਮ ਚਰਚਾ 'ਚ ਕਿ ਹਾਲੇ ਤੱਕ ਨਹੀਂ ਹੈ ਜੀ?
ਨਹੀਂ, ਬਿਲਕੁਲ, ਤੁਹਾਨੂੰ ਦੱਸਦੇ ਹਾਂ ਵੀ ਇਹ ਇੱਕ ਖੁੱਲ੍ਹੀ ਹੋਈ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ। ਜਿਸ ਤਰ੍ਹਾਂ ਇਹਦਾ ਹੁਣ ਨਾਮ ਸਾਹਮਣੇ ਆਇਆ ਹੈ, ਅਸੀਂ ਵਰਕਆਊਟ ਕੀਤਾ ਦੀ ਇਨਵੈਸਟੀਗੇਸ਼ਨ ਅਫਸਰ ਸਾਹਿਬਾਨ ਨੇ, ਮਾਨਯੋਗ ਐਸਐਸਪੀ ਸਾਹਿਬ ਜੀ ਦੀ ਜਿਹੜੀ ਅੰਡਰ ਸੁਪਰਵਿਜ਼ਨ ਟੀਮ ਬਣੀ ਹੋਈ ਹੈ, ਅਸੀਂ ਇਹਨੂੰ ਦੇਖ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਅੱਗੇ ਵੀ ਜਿਹੜੀ ਇਨਵੈਸਟੀਗੇਸ਼ਨ ਮਾਨਯੋਗ ਐਸਐਸਪੀ ਦੀ ਤੇ ਐਸਪੀਡੀ ਸਾਹਿਬ ਸਾਡੇ ਨੇ, ਉਹਨਾਂ ਦੀ ਦਿਸ਼ਾ ਨਿਰਦੇਸ਼ ਜਿਹੜੀ ਚੱਲ ਰਹੀ। ਜੇਕਰ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਸਾਹਮਣੇ ਆਏਗੀ ਤੇ ਉਹਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਦੇ ਵਿੱਚ, ਕਿਉਂਕਿ ਬੜਾ ਹੀ ਇੱਕ ਵੱਖਰੇ ਅਲੱਗ ਤਰ੍ਹਾਂ ਦੇ ਮਰਡਰ ਸੀਗਾ, ਬਹੁਤ ਚਰਚਿਤ ਮਰਡਰ ਹੋਇਆ ਹੈ, ਕਿਉਂਕਿ ਇਹਨੂੰ ਸਾਰੇ ਚੈਨਲਸ 'ਤੇ, ਸੋਸ਼ਲ ਮੀਡੀਆ 'ਤੇ ਤੇ ਵਿਦੇਸ਼ਾਂ 'ਚ ਬੈਠਿਆਂ ਨੇ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਕੀਤਾ ਹੈ ਵੀ ਬਹੁਤ ਹੀਨੀਅਸ ਕ੍ਰਾਈਮ 'ਚ ਆਇਆ ਇਹ ਮਰਡਰ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you, thank you Maninder ji.
ਤਾਂ ਗੱਲਬਾਤ ਕੀਤੀ ਡੀਐਸਪੀ ਸਰਦਾਰ ਤਰਲੋਚਨ ਸਿੰਘ ਜੀ ਦੇ ਨਾਲ। ਉਹਨਾਂ ਨੇ ਕਿਹਾ ਕਿ ਇਹ ਚੌਥੀ ਇੱਕ ਲੜਕੀ, ਪਹਿਲਾਂ ਇੱਕ ਲੜਕੀ ਸੀ ਜਿਹਨੇ ਕਤਲ ਕੀਤਾ ਸੀ, ਹੁਣ ਇੱਕ ਲੜਕੀ ਹੋਰ ਜਿਹੜੀ ਉਹਦੀ ਦੋਸਤ ਹੈ ਉਹ ਸ਼ਾਮਲ ਕੀਤੀ ਹੈ ਇਸ ਪਰਚੇ ਦੇ ਵਿੱਚ, ਉਹਦਾ ਨਾਮ ਐਡ ਕੀਤਾ ਹੈ। ਉਹਦੇ ਤੇ ਜਿਹੜੀ ਗੱਲ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਈ ਉਹ ਇਹ ਹੈ ਕਿ ਉਸ ਲੜਕੀ ਨੂੰ ਪਹਿਲਾਂ ਪਤਾ ਸੀ ਕਿ ਉਹਦੀ ਸਹੇਲੀ ਕਤਲ ਕਰ ਸਕਦੀ ਹੈ ਆਪਣੇ ਪਤੀ ਦਾ। ਉਹਨੇ ਉਸ ਬਾਰੇ ਜਾਣਕਾਰੀ ਪੁਲਿਸ ਨੂੰ ਨਹੀਂ ਦਿੱਤੀ, ਉਸ ਬਾਰੇ ਜੋ ਉਹਨੇ ਗੱਲ ਲੁਕੋ ਕੇ ਰੱਖੀ, ਉਹਦੇ ਚੱਲਦਿਆਂ ਇਹ ਚੀਜ਼ ਜਿਹੜੀ ਹੈ ਕਾਰਵਾਈ ਕੀਤੀ ਹੈ। ਬਾਕੀ ਅੱਜ ਉਹਦਾ ਰਿਮਾਂਡ ਲਿਆ ਜਾਵੇਗਾ ਅਦਾਲਤ 'ਚ ਪੇਸ਼ ਕਰਕੇ, ਅੱਗੇ ਕੀ ਜਾਣਕਾਰੀ ਨਿਕਲ ਕੇ ਆਉਂਦੀ ਹੈ, ਉਹਦਾ ਹੋਰ ਕੀ ਰੋਲ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।